ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਜਿਹੜਾ ਆਪਣਾ ਗੁਰੂ ਗੋਬਿੰਦ ਸਾਹਿਬ ਜੀ ਨੇ ਜੋ ਬਾਜ਼ ਸੀ ਉਹਨਾਂ ਦਾ, ਉਹਦੇ ਹੀ ਜਿਹੜਾ ਧਿਆਨ ਕਰਕੇ ਆਪਾਂ ਇਹ ਜੇ ਛੋਟੇ ਮੋਟੇ ਬਾਜ਼ ਜੇ ਪਾਲੇ ਨੇ ਤੇ ਅੱਜ ਗੁਰਪੁਰਬ ਦਾ ਪ੍ਰਕਾਸ਼ ਹੈ ਸਾਡਾ ਤੇ ਅੱਜ ਦੇ ਦਿਹਾੜੇ ਵਿੱਚ ਆਪਾਂ ਸਭ ਸੰਗਤਾਂ ਦੇ ਨਾਲ ਦਿਲ ਦੇ ਖੁਸ਼ੀ ਦੇ ਲਈ ਜਿਵੇਂ ਆਪਣੇ ਘੋੜੇ ਆਏ ਨੇ, ਉੱਦਾਂ ਆਪਾਂ ਬਾਜ਼ ਵੀ ਲੈ ਕੇ ਆਏ ਨੇ ਕਿ ਸਾਰੇ ਸੰਗਤਾਂ ਦੇਖ ਕੇ ਨਿਹਾਲ ਹੋਏ, ਇਹਨਾਂ ਦੇ ਦਰਸ਼ਨ ਕਰੇ ਤੇ ਵਾਹਿਗੁਰੂ ਦਾ ਜਿਹੜਾ ਆਪਣਾ ਫੰਕਸ਼ਨ ਹੈ ਔਰ ਵਧ ਗਏ ਹੋਏ।
लोग फोटो खिंचवाते हैं फिर?
ਬਿਲਕੁਲ, ਫਿਰ ਜੀ ਆਨੇ ਫਿਰ ਫੋਟੋ ਖਿਚਵਾਉਂਦੇ। ਇਹ ਸਾਡੇ ਮਜਾ ਅਮਨਜੀਤ ਜੀ ਹੈ, ਜਿਨ੍ਹਾਂ ਨੇ ਆ- ਇਹਨਾਂ ਨੂੰ ਸਾਨੂੰ ਬੁਲਾ ਕੇ ਨਿਹਾਲ ਕੀਤਾ ਹੈ।
अमन जी, किस तरीके से देख रहे हैं, संगत किस तरीके से लहा लिया नगर कीर्तन के अगर
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਕਲ ਸ੍ਰਿਸ਼ਟ ਪੇ ਢਾਪੀ ਚਾਦਰ। ਜੋ ਸਾਢੇ ਤਿੰਨ ਸੌ ਸਾਲਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਉਹਨਾਂ ਦੇ ਲਾਡਲੇ ਸਿੰਘਾਂ ਦੀ ਸ਼ਹਾਦਤ ਨੂੰ ਮਨਾ ਰਹੇ ਹਾਂ ਔਰ ਉਸ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਉਹਨਾਂ ਦੇ ਚਰਨਾਂ ਨੂੰ ਨਤਮਸਤਕ ਹੋ ਕੇ ਜੋ ਇਹ ਠਾਠਾ ਮਾਰਦਾ ਸੰਗਤ ਦਾ ਇਕੱਠ ਅਸੀਂ ਵੇਖ ਰਹੇ ਹਾਂ, ਜਿੰਨਾ ਚਾਅ ਸੰਗਤ ਤੇ ਚੜਿਆ ਇਸ ਨਗਰ ਕੀਰਤਨ ਦਾ, ਗੁਰੂ ਦੀ ਲਾਡਲੀ ਫੌਜਾਂ ਆਈਆਂ ਨੇ, ਨੰਦੇੜ ਸਾਹਿਬ ਦੇ ਘੋੜੇ ਆਏ ਨੇ। ਮੈਂ ਸਮਝਦਾ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੌਂਕ ਸੀਗਾ ਘੋੜਿਆਂ ਦਾ ਔਰ ਬਾਜ ਦਾ, ਜੋ ਕਿ ਵਿਰਾਸਤ ਵਿੱਚ ਮਿਲਿਆ ਸੀ ਇਹਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ, ਹਰਗੋਬਿੰਦ ਪਾਤਸ਼ਾਹ ਤੋਂ ਜਿਹੜੇ ਵਿਰਾਸਤ ਵਿੱਚ ਮਿਲਿਆ ਸੀ, ਉਹ ਜਿਹੜਾ ਸ਼ੌਂਕ ਅਸੀਂ ਲੈਗੇਸੀ ਜਿਹੜੀ ਉਹ ਚਲਦੀ ਆ ਰਹੀ ਹੈ। ਦਾਸ ਨੂੰ ਵੀ ਘੋੜਿਆਂ ਦਾ ਔਰ ਬਾਜ ਦਾ ਬੜਾ ਸ਼ੌਂਕ ਹੈ। ਇਹ ਮੇਰੀ ਫੌਜਾਂ, ਮੇਰੇ ਵੀਰ ਹਮੇਸ਼ਾ ਮੇਰੇ ਨਾਲ ਰਹਿੰਦੇ ਨੇ ਤੇ ਜਿੱਥੇ ਵੀ ਮੈਂ ਇਹਨਾਂ ਨੂੰ ਬੇਨਤੀ ਲਾਉਂਦਾ, ਮੇਰੇ ਨਾਲ ਆਉਂਦੇ ਨੇ ਔਰ ਜਿਹੜਾ ਸੰਗਤਾਂ ਨੂੰ ਇਹ ਬਾਜ ਨਾਲ ਦਿਖਾ ਕੇ ਧਿਆਨ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਹ ਜਿਹੜਾ ਆਪਣਾ ਗੁਰੂ ਗੋਬਿੰਦ ਸਾਹਿਬ ਜੀ ਨੇ ਜੋ ਬਾਜ਼ ਸੀ ਉਹਨਾਂ ਦਾ, ਉਹਦੇ ਹੀ ਜਿਹੜਾ ਧਿਆਨ ਕਰਕੇ ਆਪਾਂ ਇਹ ਜੇ ਛੋਟੇ ਮੋਟੇ ਬਾਜ਼ ਜੇ ਪਾਲੇ ਨੇ ਤੇ ਅੱਜ ਗੁਰਪੁਰਬ ਦਾ ਪ੍ਰਕਾਸ਼ ਹੈ ਸਾਡਾ ਤੇ ਅੱਜ ਦੇ ਦਿਹਾੜੇ ਵਿੱਚ ਆਪਾਂ ਸਭ ਸੰਗਤਾਂ ਦੇ ਨਾਲ ਦਿਲ ਦੇ ਖੁਸ਼ੀ ਦੇ ਲਈ ਜਿਵੇਂ ਆਪਣੇ ਘੋੜੇ ਆਏ ਨੇ, ਉੱਦਾਂ ਆਪਾਂ ਬਾਜ਼ ਵੀ ਲੈ ਕੇ ਆਏ ਨੇ ਕਿ ਸਾਰੇ ਸੰਗਤਾਂ ਦੇਖ ਕੇ ਨਿਹਾਲ ਹੋਏ, ਇਹਨਾਂ ਦੇ ਦਰਸ਼ਨ ਕਰੇ ਤੇ ਵਾਹਿਗੁਰੂ ਦਾ ਜਿਹੜਾ ਆਪਣਾ ਫੰਕਸ਼ਨ ਹੈ ਔਰ ਵਧ ਗਏ ਹੋਏ।
लोग फोटो खिंचवाते हैं फिर?
ਬਿਲਕੁਲ, ਫਿਰ ਜੀ ਆਨੇ ਫਿਰ ਫੋਟੋ ਖਿਚਵਾਉਂਦੇ। ਇਹ ਸਾਡੇ ਮਜਾ ਅਮਨਜੀਤ ਜੀ ਹੈ, ਜਿਨ੍ਹਾਂ ਨੇ ਆ- ਇਹਨਾਂ ਨੂੰ ਸਾਨੂੰ ਬੁਲਾ ਕੇ ਨਿਹਾਲ ਕੀਤਾ ਹੈ।
अमन जी, किस तरीके से देख रहे हैं, संगत किस तरीके से लहा लिया नगर कीर्तन के अगर
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਗਟ ਭਏ ਗੁਰੂ ਤੇਗ ਬਹਾਦਰ ਸਕਲ ਸ਼ਿਸ਼ ਪੇ ਢਾਪੀ ਚਾਦਰ, ਜੋ ਸਾਢੇ ਤਿੰਨ ਸੌ ਸਾਲਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਉਹਨਾਂ ਦੇ ਲਾਡਲੇ ਸਿੰਘਾਂ ਦੀ ਸ਼ਹਾਦਤ ਨੂੰ ਮਨਾ ਰਹੇ ਹਾਂ ਔਰ ਉਸ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ, ਉਹਨਾਂ ਦੇ ਚਰਨਾਂ ਨੂੰ ਨਤਮਸਤਕ ਹੋ ਕੇ ਜੋ ਇਹ ਠਾਠਾ ਮਾਰਦਾ ਸੰਗਤ ਦਾ ਇਕੱਠ ਅਸੀਂ ਵੇਖ ਰਹੇ ਹਾਂ, ਜਿੰਨਾ ਚਾਅ ਸੰਗਤ ਤੇ ਚੜਿਆ ਇਸ ਨਗਰ ਕੀਰਤਨ ਦਾ, ਗੁਰੂ ਦੀ ਲਾਡਲੀ ਫੌਜਾਂ ਆਈਆਂ ਨੇ, ਨੰਦੇੜ ਸਾਹਿਬ ਦੇ ਘੋੜੇ ਆਏ ਨੇ। ਮੈਂ ਸਮਝਦਾ ਜੋ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੌਂਕ ਸੀਗਾ ਘੋੜਿਆਂ ਦਾ ਔਰ ਬਾਜ ਦਾ, ਜੋ ਕਿ ਵਿਰਾਸਤ ਵਿੱਚ ਮਿਲਿਆ ਸੀ ਇਹਨੂੰ ਹਰਗੋਬਿੰਦ ਪਾਤਸ਼ਾਹ ਤੋਂ, ਹਰਗੋਬਿੰਦ ਪਾਤਸ਼ਾਹ ਤੋਂ ਜਿਹੜੇ ਵਿਰਾਸਤ ਵਿੱਚ ਮਿਲਿਆ ਸੀ, ਉਹ ਜਿਹੜਾ ਸ਼ੌਂਕ ਅਸੀਂ ਲੈਗੇਸੀ ਜਿਹੜੀ ਉਹ ਚਲਦੀ ਆ ਰਹੀ ਹੈ। ਦਾਸ ਨੂੰ ਵੀ ਘੋੜਿਆਂ ਦਾ ਔਰ ਬਾਜ ਦਾ ਬੜਾ ਸ਼ੌਂਕ ਹੈ। ਇਹ ਮੇਰੀ ਫੌਜਾਂ, ਮੇਰੇ ਵੀਰ ਹਮੇਸ਼ਾ ਮੇਰੇ ਨਾਲ ਰਹਿੰਦੇ ਨੇ ਤੇ ਜਿੱਥੇ ਵੀ ਮੈਂ ਇਹਨਾਂ ਨੂੰ ਬੇਨਤੀ ਲਾਉਂਦਾ, ਮੇਰੇ ਨਾਲ ਆਉਂਦੇ ਨੇ ਔਰ ਜਿਹੜਾ ਸੰਗਤਾਂ ਨੂੰ ਇਹ ਬਾਜ ਨਾਲ ਦਿਖਾ ਕੇ ਧਿਆਨ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।